ਖੰਨਾ ਜਿਹੜੀ ਹੈ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਔਰ ਇੱਥੇ ਜਿਹੜੀ ਹਾਲੇ ਤੱਕ ਕੇਵਲ ਬਾਸਮਤੀ ਪੰਦਰਾਂ ਸੌ ਨੌ ਦੀ ਅਰਾਈਵਲ ਹੈ ਔਰ ਦੂਜੀ ਅਰਾਈਵਲ ਜਿੱਦਾਂ ਮੌਸਮ ਦਾ ਗੇੜ ਰਿਹਾ, ਪਿਛਲੇ ਵੀਹ ਪੱਚੀ ਦਿਨ ਬਾਰਿਸ਼ਾਂ ਪੈਂਦੀਆਂ ਰਹੀਆਂ ਤੇ ਸਾਨੂੰ ਉਮੀਦ ਹੈ ਵੀ ਜਿਹੜੀ ਜਿਹੜਾ ਮੋਟਾ ਝੋਨਾ ਜਿਹਨੂੰ ਗ੍ਰੇਡ ਏ ਚੌਲ ਕਹਿੰਦੇ ਨੇ, ਉਹ ਲਗਭਗ ਪੱਚੀ ਤਰੀਕ ਦੇ ਲਾਗੇ ਆਏਗਾ। ਬਟ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਿਰਦੇਸ਼ਾਂ ਹੇਠ ਜਿਹੜਾ ਪ੍ਰਬੰਧ ਸਾਰੇ ਮੁਕੰਮਲ ਕੀਤੇ ਗਏ ਨੇ ਔਰ ਜਿਹੜਾ ਹੈਗਾ ਸਾਰਾ ਬਾਰਦਾਨਾ ਵੀ ਮੌਜੂਦ ਹੈ, ਸਟਾਫ ਵੀ ਡਿਪਿਊਟ ਕਰ ਦਿੱਤਾ ਔਰ ਬਾਕੀ ਵੀ ਸਾਰੇ ਪ੍ਰਬੰਧ ਸੰਬੰਧਿਤ ਵਿਭਾਗ ਵੱਲੋਂ ਕਰ ਲਏ ਗਏ। ਤੇ ਤੁਹਾਡੇ ਮਾਧਿਅਮ ਰਾਹੀਂ ਬਸ ਇਹੀ ਅਪੀਲ ਹੈ ਕਿਸਾਨਾਂ ਨੂੰ ਵੀ ਸਾਫ਼ ਤੇ ਸੁੱਕਾ ਝੋਨਾ ਜਿਹੜਾ ਮੰਡੀ 'ਚ ਲਿਆਂਦਾ ਜਾਵੇ ਤੇ ਤਾਂ ਜੋ ਉਹਨਾਂ ਦਾ ਸੁਚੱਜਾ ਮੰਡੀਕਰਨ ਹੋ ਸਕੇ।
ਸਰ, ਹਾਲਾਤ ਤਾਂ ਇਹ ਆ, ਹੁਣ ਜਦੋਂ ਖਰੀਦ ਕਰਨਗੇ ਉਦੋਂ ਪਤਾ ਲੱਗੂਗਾ। ਹਾਲੇ ਤਾਂ ਅੱਜ ਐਲਾਨ ਨਹੀਂ ਹੋਇਆ ਨਾ, ਕੋਈ ਖਰੀਦੀ ਤਾਂ ਨਹੀਂ ਹੋਈ।
ਬਾਸਮਤੀ ਜਿਹੜੇ ਲੈ ਕੇ ਆ ਰਹੇ ਕਿਸਾਨਾਂ ਨੂੰ ਕੋਈ ਸੁਵਿਧਾ ਹੈ ਮੰਡੀਆਂ ਦੇ ਵਿੱਚ?
ਸਰ, ਇੱਥੇ ਤਾਂ ਸਾਰੀ ਸੁਵਿਧਾ ਹੈਗੀ ਹੈ, ਜਿਹੜੀ ਪਿਛਲੇ ਰਹਾਉਣ ਮੰਡੀ ਦੇ ਵਿੱਚ ਫੜਨੇ ਉੱਥੇ ਨਹੀਂ ਹੈਗੀ। ਉਰੇ ਤਾਂ ਉੱਥੇ ਤਾਂ ਸਰ ਇਹ ਆ ਵੀ ਦੇਖ ਲਓ ਹੁਣ ਜਦੋਂ ਪਾਣੀ ਧਾਣੀ ਦਾ ਵੀ ਕੋਈ ਐਡਾ ਖਾਸ ਪ੍ਰਬੰਧ ਨਹੀਂ, ਰਹਿਣ ਸਹਿਣ ਦਾ ਨਹੀਂ ਉੱਥੇ, ਵੀ ਜਿਹੜੇ ਬਾਥਰੂਮ ਵਗੈਰਾ ਬਣੇ ਹੋਏ ਨੇ ਉਹ ਵੀ ਸਾਰੇ ਦੂਏ ਲੋਟ ਹੀ ਨੇ।
ਉੱਥੋਂ ਦੇ ਕੀ ਹਾਲਾਤ ਨੇ?
ਵੀ ਇਹ ਤਾਂ ਹੁਣ ਜਾਂ ਤਾਂ ਕਮੇਟੀ ਜਾਂ ਸਰਕਾਰ, ਆੜ੍ਹਤੀ ਤਾਂ ਹੁਣ ਉੱਥੇ ਕਰ ਨਹੀਂ ਕੁਛ ਸਕਦੇ, ਜਾਂ ਤਾਂ ਫਿਰ ਆੜ੍ਹਤੀ ਨੂੰ ਇਹ ਕਹਿਣ ਵੀ ਤੁਸੀਂ ਆਪਣੇ ਬਣਾ ਲਓ ਉੱਥੇ।
ਜਿਹੜਾ ਪਰਮਲ ਝੋਨਾ ਕਿੰਨਾ ਕੁ ਸਮਾਂ ਲੱਗੂ ਉਹਨੂੰ ਮੰਡੀਆਂ ਚ ਆਉਣ ਲਈ ਹਲੇ?
ਬਸ ਹਰ ਹਫ਼ਤੇ ਤੱਕ ਲੱਗ ਜਾਏਗਾ।
ਤੇ ਹਾਲਾਤ ਕੀ ਹੈ ਖੇਤਾਂ ਦੇ ਵਿੱਚ ਜਿਹੜੀ ਫਸਲ ਖੜੀ ਆ ਬਾਸਮਤੀ ਤੋਂ ਕੀ ਅੰਦਾਜ਼ਾ ਲਗਾਇਆ ਕਿ ਕਿੰਨੀ ਕੁ ਮਾਰ ਪਈ ਆ ਮੌਸਮ ਦੀ?
ਬਾਸਮਤੀ ਦਾ ਯਾਨੀ ਸੱਤ ਤੋਂ ਅੱਠ ਕੁਇੰਟਲ ਐਵਰੇਜ ਘੱਟ ਰਿਹਾ ਪਿਛਲੇ ਸਾਲ ਨਾਲੋਂ। ਵੀ ਇਸ ਹਿਸਾਬ ਨਾਲ ਮੇਰੇ ਖਿਆਲ ਦੇ ਹਿਸਾਬ ਨਾਲ ਤਾਂ ਲਗਭਗ ਸਾਰੀਆਂ ਹੀ ਘਟਣਗੀਆਂ। ਬਾਕੀ ਦੇਖੋ ਹੁਣ ਜਾਂ ਬਾਕੀ ਵਢਾਈ ਹੋਊਗੀ ਉਸ ਤੋਂ ਪਤਾ ਲੱਗੂਗਾ।
ਕਿਸਾਨ ਨੂੰ ਕਿੰਨਾ ਕੁ ਨੁਕਸਾਨ ਹੈ?
ਕਿਸਾਨ ਨੂੰ ਤਾਂ ਲਾ ਲਓ ਵੀ ਜੇ ਹੁਣ ਸੱਤ ਕੁਇੰਟਲ ਦਾ ਘੱਟ ਝਾੜ ਘੱਟ ਨਿਕਲਦਾ ਤਾਂ ਘੱਟੋ ਘੱਟ ਵੀ ਅਠਾਰਾਂ ਤੋਂ ਉੱਨੀ ਹਜ਼ਾਰ ਦਾ ਨੁਕਸਾਨ।
ਖਰਚੇ ਪੂਰੇ ਨੂੰ ਕੁਛ ਬਚੂਗਾ ਕਿ ਨ- ਘਾਟੇ 'ਚ ਜਾਊਗਾ?
ਨਹੀਂ ਸਰ, ਇਹਦੇ ਵਿੱਚ ਤਾਂ ਨਹੀਂ ਬਚਣ ਬਚਾਉਣ ਨੂੰ ਤਾਂ ਕੁਛ ਨਹੀਂ ਹੁੰਦਾ, ਕਿਉਂ ਹੁਣ ਸਾਰੀਆਂ ਜ਼ਮੀਨਾਂ ਤਾਂ ਠੇਕੇ ਤੇ ਨੇ। ਐਵਰੇਜ ਹੁਣ ਠੇਕਾ ਲਾ ਲਓ ਵੀ ਸੱਠ ਤੋਂ ਸੱਤਰ ਦੇ ਵਿੱਚ ਚੱਲ ਰਿਹਾ। ਹੁਣ ਤੁਸੀਂ ਆਪ ਹੀ ਲਾ ਲਓ ਹਿਸਾਬ ਕਿਤਾਬ ਵੀ ਬਚਣਾ ਕੀ ਹੈ।
ਕੀ ਲੱਗਦਾ ਕਿ ਇਹਦੀ ਕੋਈ ਸਰਕਾਰੀ ਖਰੀਦ ਹੋਣੀ ਚਾਹੀਦੀ ਹੈ, ਰੇਟ ਫਿਕਸ ਹੋਣਾ ਚਾਹੀਦਾ, ਉਹ ਤੋਂ ਘੱਟ ਬੋਲੀ ਨਾ ਲੱਗੇ?
ਸਰ, ਜੇ ਸਰਕਾਰ ਇਹ ਗੱਲਾਂ ਕਰਦੇ ਫਿਰ ਤਾਂ ਜ਼ਿਮੀਂਦਾਰ ਮਰ ਹੀ ਨਹੀਂ ਸਕਦਾ, ਕਿਉਂ ਇਹਨਾਂ ਨੇ ਤਾਂ ਬਸ ਗੱਲਾਂ ਬਾਤਾਂ ਕਰਕੇ ਚਲਿਆ ਜਾਣਾ। ਇਹਨਾਂ ਨੇ ਪੂਸਾ ਪਹਿਲਾਂ ਵਧੀਆ ਨਿਕਲਦੀ ਸੀ, ਉਹ ਤੋਂ ਹਟਾ ਕੇ ਕਹਿੰਦੇ ਜੀ ਪਾਣੀ ਬਚਾਉਣਾ ਇੱਧਰ ਲਾ ਤੇ। ਹੁਣ ਇਹ ਮੰਨ ਲਓ ਵੀ ਚੌਦਾਂ ਕੁਇੰਟਲ ਦੀ ਨਿਕਲਦੀ ਆ, ਤਿੰਨ ਹਜ਼ਾਰ ਤੱਕ ਲੱਗਣਾ ਇਹਨੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਕੁ ਨਿਕਲੂਗੀ।
ਤੇ ਕਿੰਨਾ ਕੁ ਜਿਹੜਾ ਕਹਿ ਲਓ ਕਿ ਰੇਟ ਹੋਣਾ ਚਾਹੀਦਾ ਬਾਸਮਤੀ ਜਿਹੜੀ ਕਿਸਾਨਾਂ ਦਾ ਖਰਚਾ ਪੂਰਾ ਹੋਵੇ, ਉਹਨਾਂ ਨੂੰ ਬਚਤ ਹੋਵੇ?
ਦੇਖੋ ਸਰ, ਗੱਲ ਇਹ ਆ ਵੀ ਜੇ ਤਾਂ ਹੁਣ ਝਾੜ ਵਧੀਆ ਆਉਂਦਾ, ਮੰਨ ਲਾ ਵੀਹ ਬਾਈ ਕੁਇੰਟਲ ਦਾ ਆਉਂਦਾ, ਤਾਂ ਤਾਂ ਚਲੋ ਜੇ ਤਿੰਨ ਹਜ਼ਾਰ ਤੋਂ ਪਲੱਸ ਵਿਕਦੀ, ਪੈਂਤੀ ਛੱਤੀ ਵਿਕਦੀ, ਤਾਂ ਤਾਂ ਉਹਨਾਂ ਦਾ ਬਰਾਬਰ ਸਰਾਬਰ ਆ ਜਾਂਦਾ, ਕੁਛ ਨਾ ਕੁਛ ਬਚ ਜਾਂਦਾ। ਹੁਣ ਐਤਕੀ ਸਮਝ ਲਓ ਵੀ ਐਵਰੇਜ ਤੁਸੀਂ ਤਿੰਨ ਹਜ਼ਾਰ ਹੀ ਲਾ ਲਓ, ਚੌਦਾਂ ਕੁਇੰਟਲ ਦੀ ਨਿਕਲ ਰਹੀ ਆ ਪੰਦਰਾਂ ਦੀ, ਹੁਣ ਦੇਖ ਲਓ ਵੀ ਚਾਲੀ ਪੰਤਾਲੀ ਹਜ਼ਾਰ ਦੀ ਨਿਕਲ।
ਇੱਕ ਜਿਹੜੀ ਹੈ ਹੁਣ ਪਰਮਲ ਝੋਨਾ ਆਊਗਾ, ਉਹਦੇ ਵਿੱਚ ਸਤਾਰਾਂ ਫੀਸਦੀ ਨਮੀ ਤੋਂ ਉੱਪਰ ਚੱਕਣਾ ਨਹੀਂ ਹੈਗਾ ਤੇ ਬਦਰੰਗ ਦਾਣਾ ਵੀ ਆ ਸਕਦਾ ਵਾ, ਤੇ ਫਿਰ ਕੀ ਲੱਗਦਾ ਕਿ ਕਿਸਾਨਾਂ ਨੂੰ ਮੰਡੀਆਂ 'ਚ ਰਾਤਾਂ ਕੱਟਣੀਆਂ ਪੈਣਗੀਆਂ?
ਆ ਸਕਦਾ ਸਰ। ਉਹ ਤਾਂ ਸਰ ਦਿਖੇ ਰਿਹਾ, ਹੁਣ ਕੱਟਣੀ ਪੈਣਗੀਆਂ ਜੇ ਕਿਸੇ ਨੇ ਨਾ ਇਹਦੇ ਵਿੱਚ ਸੁਧਾਰ ਕੀਤਾ।
ਹੁਣ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਕਿ ਪਹਿਲਾਂ ਕੀ ਕਦਮ ਚੁੱਕਣੇ ਚਾਹੀਦੇ?
ਅਸੀਂ ਤਾਂ ਇਹ ਕਹਿੰਦੇ ਆ ਵੀ ਸਰਕਾਰ ਜ਼ਿਮੀਂਦਾਰਾਂ ਨੂੰ ਰਿਆਇਤ ਦੇਵੇ ਤੇ ਜਿਹੜਾ ਕੋਈ ਮੌਚਰ ਆ ਉਹਦਾ ਵਿੱਚ ਉਹ ਕਰਨ। ਵੀ ਹੁਣ ਇਹ ਸਰਕਾਰਾਂ ਦੀਆਂ ਤਾਂ ਗੱਲਾਂ ਹੀ ਨੇ, ਤੁਹਾਨੂੰ ਪਤਾ ਹੀ ਹੈ, ਹਰੇਕ ਵਾਰੀ ਤੁਸੀਂ ਕਵਰੇਜ ਕਰਦੇ ਹੋ, ਚਲੇ ਜਾਂਦੇ ਹੋ, ਕਰਦਾ ਕਰਾਉਂਦਾ ਕੋਈ ਕੁਛ ਹੈ ਨਹੀਂ।
ਸਰ, ਇਹ ਮੌਸਮ ਦੇ ਅਕੋਰਡਿੰਗ ਫਸਲ ਲੇਟ ਆ।
ਕਿੰਨੀ ਕੁ ਮਾਰ ਪਈ?
ਸਰ, ਮੌਸਮ ਦੀ ਤਾਂ ਮਾਰ ਬਹੁਤ ਪਈ ਹੈ। ਮੌਸਮ ਦੀ ਮਾਰ ਨਾਲ ਤਾਂ ਸਰ ਦਾਣਾ ਬੇਰੰਗ ਬੇਰੰਗ ਹੋ ਗਿਆ ਤੇ ਬਿਮਾਰੀਆਂ ਦੀ ਆਮਦ ਵੱਧ ਗਈ।
ਕੀ ਲੱਗਦਾ ਕਿ ਜਿਹੜਾ ਤੇਈ ਸੌ ਉਨਾਨਵੇਂ ਰੁਪਏ ਪ੍ਰਤੀ ਕੁਆਂਟਲ ਸਰਕਾਰ ਨੇ ਰੇਟ ਫਿਕਸ ਕੀਤਾ, ਉਹ ਕਿਸਾਨਾਂ ਨੂੰ ਜਿਹੜੇ ਖਰਚੇ ਪੂਰੇ ਕਰਕੇ ਬੱਚਤ ਵਾਲਾ ਹੋਊਗਾ ਜਾਂ ਫਿਰ ਨੁਕਸਾਨ ਹੋਊਗਾ?
ਸਰ, ਜੇ ਝਾੜ ਪੂਰਾ ਆਉਂਦਾ ਤਾਂ ਤਾਂ ਕੁਛ ਪੱਲੇ ਪੈ ਜੂ, ਜੇ ਝਾੜ ਇਹਦੇ ਬਾਸਮਤੀ ਵਾਂਗੇ ਘਟ ਗਿਆ ਫਿਰ ਤਾਂ ਨੁਕਸਾਨ ਹੈ।
ਕੀ ਮੰਗ ਐਡਵਾਂਸ ਦੇ ਵਿੱਚ ਸਰਕਾਰ ਨੂੰ ਕੀ ਕਦਮ ਚੁੱਕਣੇ ਚਾਹੀਦੇ?
ਸਰ, ਪਹਿਲੀ ਗੱਲ ਬੋਨਸ ਦੇਣਾ ਚਾਹੀਦਾ ਤੇ ਦੂਜੀ ਸਰ ਮੋਇਸਚਰ ਦਾ ਕਰਨਾ ਚਾਹੀਦਾ, ਇਹਨਾਂ ਨੂੰ ਇੱਕ ਦੋ ਪਰਸੈਂਟ ਹੋਰ ਵਧਾਉਣਾ ਚਾਹੀਦਾ, ਅਠਾਰਾਂ ਜਾਂ ਉੱਨੀ ਕਰਨਾ ਚਾਹੀਦਾ। ਸਤਾਰਾਂ ਤਾਂ ਮੋਇਸਚਰ ਆਏ ਨਹੀਂ ਰਿਹਾ ਨਾ ਆਵੇ।
ਲੱਗਦਾ ਕਿ ਸੈਂਟਰ ਦੇ ਸਕਦੀ ਹੈ ਰਿਆਇਤ? ਪਹਿਲਾਂ ਵੀ ਜਿਹੜੇ ਸਰਕਾਰ ਤੋਂ
ਸਰ, ਸੈਂਟਰ ਤਾਂ ਸਰਕਾਰ ਤਾਂ ਦੇ ਸਕਦੀ ਆ, ਸਰਕਾਰ ਦੇ ਹੱਥ 'ਚ ਆ ਸਭ ਕੁਛ।
ਪਹਿਲਾਂ ਬਹੁਤ ਮੰਗ ਉੱਠੀ ਸੀ ਪਰ ਕਦੇ ਨਹੀਂ ਦਿੱਤੀ ਗਈ ਰਿਆਇਤ।
ਉਹ ਸਭ ਸਰਕਾਰਾਂ ਦੇ ਹੱਥ ਆ, ਇਹ ਸਰਕਾਰਾਂ ਨੂੰ ਕਰਨਾ ਚਾਹੀਦਾ। ਇਸ ਵਾਰ ਤਾਂ ਊਈਂ ਮਾਰ ਬਹੁਤ ਆ, ਹੜ੍ਹਾਂ ਦੀ ਮਾਰ ਬਹੁਤ ਆ।
ਦੇਖੋ, ਮੰਡੀ ਦੇ ਵਿੱਚ ਜਿਹੜੇ ਪ੍ਰਬੰਧ ਨੇ ਉਹ ਤਾਂ ਸਾਰੇ ਮੁਕੰਮਲ ਨੇ, ਪਰ ਸਰਕਾਰੀ ਖਰੀਦ ਜ਼ਰੂ ਸ਼ੁਰੂ ਜ਼ਰੂਰ ਅੱਜ ਇਸ ਤੋਂ ਸ਼ੁਰੂ ਹੋ ਗਈ, ਪਰ ਪਰਮਲ ਜੀਰੀ ਹਲੇ ਆਉਣ ਦੇ ਕੋਈ ਏਡੇ ਜ਼ਿਆਦਾ ਆਸਾਰ ਨਹੀਂ ਹੈਗੇ। ਜਿਵੇਂ ਏਸ਼ੀਆ ਦੀ ਸਭ ਨਾਲੋਂ ਵੱਡੀ ਮੰਡੀ ਸਾਡੀ ਮੰਡੀ ਪੱਟੀ ਆ, ਤੋਂ ਪੰਦਰਾਂ ਸੌ ਨੌ ਜੀਰੀ ਸਾਡੇ ਕਾਫੀ ਆ ਰਹੀ ਆ ਹੁਣ। ਪਰਮਲ ਹਲੇ ਮੈਨੂੰ ਲੱਗਦਾ ਦਸ ਦਿਨ, ਅੱਠ ਦਸ ਦਿਨ ਪਰਮਲ ਜੀਰੀ ਨਹੀਂ ਆਉਂਦੀ ਮੰਡੀ 'ਚ।
ਤੇ ਕੀ ਕਾਰਨ ਕੀ ਨੇ ਇਹਦੀ?
ਕਾਰਨ ਇਹ ਨੇ ਜੀ, ਦੇਖੋ ਜਿਹੜੇ ਮੌਸਮ ਦੀ ਮਾਰ ਆ ਉਹ ਬਹੁਤ ਜ਼ਿਆਦਾ ਪਈ ਆ। ਮੌਸਮ ਇੰਨਾ ਗੰਦਾ ਰਿਹਾ, ਨਾ ਤਾਂ ਧੁੱਪ ਨਿਕਲੀ ਆ, ਨਾ ਹਵਾ ਚੱਲੀ ਆ, ਪਾਣੀ ਖੇਤਾਂ 'ਚ ਖੜੇ ਸੀਗੇ। ਜਿਵੇਂ ਸਾਰਾ ਪੰਜਾਬ ਹੀ ਪੂਰਾ ਮੌਸਮ ਦੀ ਮਾਰ ਦੇ ਹੇਠ ਰਿਹਾ, ਸੋ ਸਾਡੇ ਜ਼ਿਲ੍ਹੇ 'ਚ ਵੀ ਕੁਛ ਮਾਰ ਰਹੀ। ਸੋ ਇਸ ਕਰਕੇ ਮੌਸਮ ਦੀ ਮਾਰ ਕਰਕੇ ਹੀ ਵੀ ਜਿਹੜੀ ਹਲੇ ਜਿਹੜੀ ਪਰਮਲ ਜੀਰੀ ਆ ਉਹ ਨਰਮ ਆ ਬਹੁਤ, ਇਸ ਕਰਕੇ ਉਹ ਮੰਡੀ 'ਚ ਨਹੀਂ ਆਈ। ਜਿਹੜੀ ਇਹ ਬਾਸਮਤੀ ਪੰਦਰਾਂ ਸੌ ਨੌ ਆ, ਇਹ ਥੋੜ੍ਹੀ ਜਿਹੀ ਅਗੇਤੀ ਆ ਜਾਂਦੀ ਹੈ, ਥੋੜ੍ਹੀ ਜਿਹੀ ਨਰਮ ਵੀ ਵਿਕ ਜਾਂਦੀ ਆ, ਕਿਉਂਕਿ ਪ੍ਰਾਈਵੇਟ ਵਪਾਰੀ ਨੇ ਖਰੀਦਣੀ ਹੁੰਦੀ ਆ ਇਹ, ਤੋ ਇਸ ਕਰਕੇ ਉਹ ਜੀਰੀ ਜ਼ਰੂਰ ਆ ਰਹੀ ਆ, ਪਰਮਲ ਜੀਰੀ ਦੇ ਹਲੇ ਆਸਾਰ ਨਹੀਂ ਆਉਂਦੇ।
ਤੇ ਇਸ ਵਾਰ ਮ- ਕਿੰਨੀ ਕੁ ਨੁਕਸਾਨ ਹੋਣ ਦੀ ਸੰਭਾਵਨਾ ਹੈ?
ਦੇਖੋ, ਨੁਕਸਾਨ ਤਾਂ ਜੀ ਜਿਵੇਂ ਪੰਜਾਬ ਦੇ ਵਿੱਚ ਬੜੀ ਤਰਾਸਦੀ ਹੋਈ ਆ ਵੀ ਐਡੇ ਬੜੇ ਹੜ੍ਹਾਂ ਨੇ ਮਾਰ ਕੀਤੀ ਹੈ ਪੰਜਾਬ ਦੇ ਵਿੱਚ, ਤਕਰੀਬਨ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਗਿਆ। ਅੱਧੇ ਪੰਜਾਬ 'ਚ ਤਾਂ ਮੈਂ ਸਮਝਦਾ ਵੀ ਜੀਰੀ ਖਤਮ ਹੀ ਹੋ ਗਈ। ਉੱਥੇ ਕਿੰਨਾ ਕਿਸਾਨ ਦਾ ਨੁਕਸਾਨ ਹੋਇਆ, ਕਿੰਨਾ ਸਾਰੇ ਪਬਲਿਕ ਦਾ ਹੀ ਹੋਇਆ, ਕਿਸੇ ਦਾ ਘਰ ਢਹਿ ਗਿਆ, ਪਸ਼ੂ ਮਰ ਗਏ। ਸੋ ਇਸ ਕਰਕੇ ਬਹੁਤ ਵੱਡੀ ਮਾਰ ਜਿਹੜੀ ਪੰਜਾਬ ਦੇ ਉੱਤੇ ਪਈ ਹੈ ਇਸ ਵਾਰ, ਉਹਦੇ ਕਾਰਨ ਵੀ ਜਿਹੜੀ ਇਹ ਏਡੀ ਬੜੀ ਮਾਰ ਪਈ ਆ। ਸੋ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਸੈਂਟਰ ਸਰਕਾਰ ਨੂੰ ਵੀ ਇਹ ਜਿਹੜੀ ਏਡੀ ਬੜੀ ਆਫਤ ਆਈ ਆ, ਵੀ ਇਹ ਆਫਤ ਦੇ ਵਿੱਚ ਬਿਲਕੁਲ ਕਿਸਾਨ ਦੇ ਨਾਲ ਤੇ ਪੰਜਾਬੀਆਂ ਨਾਲ ਜ਼ਰੂਰ ਸਰਕਾਰ ਨੂੰ ਖੜ੍ਹਨਾ ਚਾਹੀਦਾ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਤੇ ਤਾਂ ਕਿ ਉਹ ਮਾੜੀ ਮੋਟੀ ਭਰਪਾਈ ਕਰ ਸਕਣ। ਕਿਉਂਕਿ ਜਿਹੜੀ ਐਤਕੀ ਅਨਾਜ ਆ, ਉਹ ਵੀ ਮੈਂ ਕਹਿੰਦਾ ਤਾਂ ਸੈਂਟਰ ਪੂਲ ਦੇ ਵਿੱਚ ਪੰਜਾਬ ਇੰਨਾ ਵੱਡਾ ਆਪਣਾ ਯੋਗਦਾਨ ਪਾਉਂਦਾ, ਅਨਾਜ ਦਿੰਦਾ, ਉਹ ਵੀ ਮੈਨੂੰ ਲੱਗਦਾ ਵੀ ਐਤਕੀ ਅੱਧਾ ਹੋਊਗਾ, ਕਿਉਂਕਿ ਅੱਧੇ ਪੰਜਾਬ ਦੇ ਵਿੱਚ ਤਾਂ ਫਸਲ ਖਤਮ ਹੀ ਹੋ ਗਈ। ਸੋ ਇਸ ਕਰਕੇ ਜਿਹੜੀ ਐਡੀ ਬੜੀ ਮਾਰ ਆ, ਦੋਨੇ ਸਰਕਾਰਾਂ ਨੂੰ ਮਿਲ ਜੁਲ ਕੇ ਇਹ ਕਿਸਾਨ ਦੀ ਜ਼ਰੂਰ ਬਾਂਹ ਫੜਨੀ ਚਾਹੀਦੀ ਆ। ਉਹਦੇ ਕਾਰਨ ਜਿਹੜਾ ਗਾਹਾਂ ਆਉਣ ਵਾਲੀ ਫਸਲ ਆ, ਉਹ ਕਿਸਾਨ ਮਾੜਾ ਮੋਟਾ ਸਰਵਾਈਵ ਕਰ ਸਕੇ।